ਲਓ ਵੀ ਸੱਜਣੋ, ਅੱਜ ਇੱਕ ਹੋਰ ਅਬਲਕ ਤੋਂ ਲਿਆਤੀ ਤੁਹਾਡੇ ਸਾਹਮਣੇ। ਜਿਹੜੇ ਭਰਾਵਾਂ ਦੀ ਪਿਛਲੇ ਦਿਨੀ ਮੰਨ ਲਓ ਲਾਂਭਾ ਆਇਆ ਸੀ ਨਾ ਵੀ ਯਾਰ ਅਬਲਕ ਘੋੜੀ ਲੈਣੀ, ਚੰਗੀ ਬਰੀਕੀ ਵਾਲੀ ਲੈਣੀ, ਚੰਗੀਆਂ ਬਣਤਰਾਂ ਦੀ ਲੈਣੀ, ਤਾਂ ਆਹ ਵੀਡੀਓ ਪੂਰੀ ਦੇਖ ਲਓ। ਜ਼ਿਆਦਾ ਲੰਬਾ ਟਾਈਮ ਨਹੀਂ ਆਪਾਂ ਲੈਣਾ ਤੁਹਾਡਾ, ਬਸ ਦੋ ਮਿੰਟਾਂ ਦੀ ਵੀਡੀਓ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ, ਕੀ ਉਮਰ ਆ, ਕੀ ਆਈਡੀਆ, ਜਾਇਜ਼ ਰੇਟ ਦੀ ਹੈ। ਤਾਂ ਮਿੱਤਰੋ, ਪਹਿਲੀ ਗੱਲ ਤੁਹਾਡਾ ਇਕਵੰਜਾ ਹਜ਼ਾਰ ਫੀਸ ਵਾਲਾ ਬਚ ਜਾਣਾ। ਘੋੜੀ ਮੇਟ ਆ, ਕਿਹੜੇ ਘੋੜੇ ਤੋਂ ਮੇਟ ਆ, ਕਿੰਨਾ ਟਾਈਮ ਹੋ ਗਿਆ ਮੇਟ ਹੋਈ ਨੂੰ, ਸਾਰੀ ਡਿਟੇਲ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤਰੀਕ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਆਹ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਪਹੁੰਚੇ ਹਾਂ ਜੀ। ਬਹੁਤ ਚੰਗੀ ਘੋੜੀ ਲਿਆਏ ਆ, ਫਰੇਮ ਬਹੁਤ ਸੋਹਣਾ, ਡਿਜ਼ਾਈਨ ਦਾ ਜਿਹੜਾ ਕਲਰ ਫਰੇਮ ਆ ਉਹ ਵੀ ਬਹੁਤ ਚੰਗਾ, ਬਾਕੀ ਬਣਤਰਾਂ ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ ਜੇ ਤੁਸੀਂ ਵੀ ਜਾਇਜ਼ ਮੁੱਲ ਤੇ ਚੰਗੇ ਤੋਂ ਚੰਗਾ ਜਾਨਵਰ ਚਾਹੁੰਦੇ ਆ, ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਨੋਟੀਫਿਕੇਸ਼ਨ ਦੀ ਬੈਲ ਔਨ ਕਰ ਲਿਓ ਤਾਂ ਕਿ ਤੁਹਾਨੂੰ ਮਾਰਕੀਟ ਨਾਲੋਂ ਸਸਤਾ ਜਾਨਵਰ ਆਪਣੇ ਚੈਨਲ ਤੇ ਮਿਲ ਜਾਏ। ਦੋਸਤੋ, ਅਬਲਕ ਘੋੜੀ ਹੈ, ਸੱਠ ਇੰਚ ਹਾਈਟ ਆ, ਸਾਢੇ ਚਾਰ ਸਾਲ ਉਮਰ ਆ ਜੀ। ਬਾਲ ਭੌਰੀਆਂ ਦੀ ਜਮਾਂ ਸਾਫ ਆ, ਹੱਥਾਂ ਪੈਰਾਂ ਦੀ ਪੂਰੀ ਸਾਫ ਆ, ਸੁੰਬ ਸੁੰਬ ਦਾ ਸਾਈਜ਼ ਬਹੁਤ ਸੋਹਣਾ। ਬਾਕੀ ਘੋੜੀ ਦਾ ਜਿਹੜਾ ਕਲਰ ਆ ਉਹ ਬਹੁਤ ਸੋਹਣਾ, ਜਿਵੇਂ ਆਪਾਂ ਪੰਜਾਬੀ ਭਾਸ਼ਾ 'ਚ ਬੋਲੀਏ ਡੱਬ ਬਹੁਤ ਸੋਹਣੇ ਆ। ਬਲੈਕ ਤੇ ਵਾਈਟ ਕਲਰ ਦਾ ਫਰੇਮ ਹੈ ਇਹਦਾ ਪੂਰਾ ਸਹੀ, ਆਪਾਂ ਮੰਨੀਏ ਪੂਰਾ ਸਹੀ ਫਰੇਮ ਆ। ਮੱਥੇ ਬਲੇਜ ਆ, ਬਾਲ ਭੌਰੀਆਂ ਦੀ ਸਾਫ ਆ, ਅੰਦਰ ਦੀ ਚੈੱਕ ਪਾਸ ਆ। ਤੇ ਦੋਸਤੋ, ਅੱਜ ਲਾਸਟ ਜੰਪ ਇਹਨੂੰ ਦਿੱਤਾ ਜੀ ਸੁਬਾਹ ਜੈਰਾਜ ਤੋਂ, ਇੱਕ ਪਰਸੋਂ ਜੰਪ ਦਿੱਤਾ ਜੀ, ਇੱਕ ਅੱਜ ਦਿੱਤਾ। ਚੈੱਕ ਬਾਬਾ ਸੁੱਖ ਰੱਖੇ ਮਹੀਨੇ ਤਾਈਂ ਗੱਭਣ ਚੈੱਕ ਪਾਸ ਹੋਈ। ਹੀਟ ਬਹੁਤ ਸੋਹਣੀ ਸੀ, ਡਾਕਟਰ ਕਰਮਜੀਤ ਤੋਂ ਹੀਟ ਚੈੱਕ ਹੋ ਕੇ ਮੀਟ ਹੋਈ ਹੈ ਜੀ। ਸਾਰੀ ਮੀਟਿੰਗ ਦੀ ਫੋਟੋ ਵੀਡੀਓ ਮਿਲ ਜਾਣੀ ਤੁਹਾਨੂੰ। ਸੱਠ ਇੰਚ ਹਾਈਟ ਆ, ਸਾਢੇ ਚਾਰ ਸਾਲ ਉਮਰ ਆ, ਬਾਲ ਭੌਰੀਆਂ ਸਾਫ, ਹੱਥਾਂ ਪੈਰਾਂ ਸਾਫ ਤੇ ਸਵਾਰੀ ਨੂੰ ਬਹੁਤ ਸਾਫ ਤੁਰਦੀ ਆ। ਸਵਾਰੀ ਵਾਲਾ ਬੰਦਾ ਆਪਣਾ ਹਜੇ ਛੁੱਟੀਆਂ ਤੇ ਜੀ, ਤਾਂ ਸਵਾਰੀ ਦੀ ਕਲਿੱਪ ਨਹੀਂ ਲਾਈ। ਤੁਸੀਂ ਆਪ ਆ ਕੇ ਚੜ੍ਹ ਕੇ ਦੇਖੋ, ਤੁਹਾਨੂੰ ਸਵਾਦ ਆ ਜਾਊ। ਕੰਨ ਕੁੰਨ ਦੀ ਬਹੁਤ ਚੰਗੀ ਆ, ਮੰਨ ਲਓ ਬਰੀਡਿੰਗ ਵਾਲੀ ਘੋੜੀ ਆ। ਤੇ ਜੈਰਾਜ ਦੇ ਤੁਹਾਨੂੰ ਬੱਚਿਆਂ ਦਾ ਪਤਾ ਹੀ ਕੀ ਕੁਆਲਿਟੀ ਹੁੰਦਾ, ਤੇ ਜੈਰਾਜ ਤੋਂ ਮੇਟ ਆ, ਤੁਹਾਡਾ ਇਕਵੰਜਾ ਹਜ਼ਾਰ ਉਹ ਬਚ ਜਾਣਾ। ਪਹਿਲੀ ਗੱਲ ਤਾਂ ਸੌ ਪਰਸੈਂਟ ਘੋੜੀ ਗੱਭਣ ਰਹੂ। ਬਾਬਾ ਨਾ ਕਰੇ ਉੱਨੀ ਇੱਕੀ ਹੁੰਦੀ ਆ ਤਾਂ ਆਪਾਂ ਘੋੜਾ ਦੁਬਾਰਾ ਫ੍ਰੀ ਛੱਡਾਂਗੇ, ਤੁਹਾਨੂੰ ਪਰਚੀ ਤੇ ਫੋਟੋ ਵੀਡੀਓ ਸਲਿੱਪ ਸਾਰਾ ਕੁਛ ਮਿਲੂ। ਬਾਕੀ ਨੰਬਰ ਦੇ ਤੇ ਉੱਪਰ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।